ਛਿੰਦਾ ਲੁਧਿਆਣੇ ਦੇ ਕਤਲਾਂ ਕੁਤਲਾਂ 'ਚ ਫਿਰੋਜ਼ਪੁਰ ਜੇਲ੍ਹ 'ਚ ਬੰਦ ਸੀ। ਦਰਬਾਰਾ ਸਿੰਘ ਸਰਕਾਰ ਸੀ। ਛਿੰਦੇ ਨੂੰ ਛੁੱਟੀ ਦਵਾਈ ਗਈ ਫਿਰੋਜ਼ਪੁਰ ਜੇਲ੍ਹ 'ਚੋਂ। ਮੈਂ ਹੀ ਉਹਨੂੰ ਪੇਸ਼ ਕਰਨ ਜਾਂਦੇ ਰਹੇ, ਮੈਂ ਚੰਗੀ ਤਰ੍ਹਾਂ ਦੇਖਿਆ ਛਿੰਦੇ ਨੂੰ।
ਛਿੰਦੇ ਨੂੰ?
ਹਾਂ, ਚੰਗੀ ਤਰ੍ਹਾਂ ਮੈਂ ਦੇਖਿਆ। ਉਹ ਚਿੱਟਾ ਪਜਾਮਾ ਕੁੜਤਾ ਜਿਹਾ ਪਾਉਂਦਾ ਸੀ, ਗੋਰਾ ਜਿਹਾ ਸੀ, ਛੋਟੇ ਜਿਹੇ ਕੱਦ ਦਾ।
ਉਦੋਂ ਪੁਲਿਸ ਦੇ ਵਿੱਚ ਸੀ?
ਫੁਕਰਾ, ਹਾਂ, ਮੈਂ ਪੁਲਿਸ ਸੀ, ਅਸੀਂ ਪੇਸ਼ ਕਰਨ ਜਾਂਦੇ ਰਹੇ ਤੇ ਫੁਕਰਾ ਜਿਹਾ ਸੀ। ਉਹਨੇ ਉਹ ਲੁਧਿਆਣੇ ਵਾਲੇ ਜਿਹੜੇ ਹੈਗੇ ਗਰਚੇ ਗੁਰਚੇ, ਉਹਨਾਂ ਦੇ ਕਹੇ ਤੇ ਕਤਲ ਕੀਤਾ ਸੀ ਤੇ ਲੰਡੂ ਬੰਦਾ ਸੀ ਤੇ ਉਹ ਐਵੇਂ ਫੂੰ ਫੂੰ ਜ਼ਿਆਦਾ ਕਰਦਾ ਸੀ, ਕੁਛ ਵੀ ਨਹੀਂ ਸੀ। ਉਹਨੂੰ ਜੇਲ੍ਹ ਚੋਂ ਛੁੱਟੀ ਦਵਾਈ।
ਸੰਤਾਂ ਨੂੰ ਮਾਰਨ
ਸਜ਼ਾ, ਹਾਂ, ਪਰੋਲ ਦਵਾਈ। ਪਰੋਲ ਦਵਾ ਕੇ ਤੇ ਉਹਨੂੰ ਕਿਹਾ ਵੀ ਤੇਰੀ ਸਜ਼ਾ ਜਿਹੜੀ ਆ ਉਹ ਸਾਰੀ ਕਰਾ ਦਿਆਂਗੇ ਮਾਫ ਤੇ ਤੈਨੂੰ ਦਿਆਂਗੇ ਪੈਸੇ ਤੇ ਤੂੰ ਸੰਤਾਂ ਨੂੰ ਮਾਰ ਦੇ। ਉਹਦੇ ਵਿੱਚ ਹਰਚੰਦ ਸਿੰਘ ਲੌਂਗੋਵਾਲ ਦਾ ਪੀਏ ਗੁਰਚਰਨ ਸਿੰਘ, ਉਹ ਵੀ ਸ਼ਾਮਲ ਸੀ।
ਇਸ Plan ਦੇ ਵਿੱਚ?
ਇਸ Plan 'ਚ। ਉਹਨੂੰ ਪਹਿਲਾਂ ਤੇ ਇਹਨੂੰ ਸੈੱਟ ਕੀਤਾ ਕਾਂਗਰਸ ਨੇ, ਇਹਨੂੰ ਸੈੱਟ ਕਰਕੇ ਤੇ ਨਾਲ ਹੀ ਫਿਰ ਅੰਦਰਲੀ ਲੌਂਗੋਵਾਲ ਨੂੰ ਸੈੱਟ ਕੀਤਾ, ਉਹਦੇ ਪੀਏ ਨੂੰ, ਇੱਕ ਭਾਟੀਆ ਹੋਟਲ ਵਾਲਾ ਹੁੰਦਾ ਸੀ ਉਹਨੂੰ ਸੈੱਟ ਕੀਤਾ, ਉੱਥੇ ਕਿਵੇਂ ਇਹਨੂੰ ਵਿੱਚ ਵਾੜ ਦਿੱਤਾ ਜਾਏ। ਤੇ ਐਕਚੁਅਲੀ ਲੌਂਗੋਵਾਲ ਨੇ ਲੁਟੇਰਿਆਂ ਤੇ ਡਾਕੂਆਂ ਤੇ ਚੋਰਾਂ ਨੂੰ ਉੱਥੇ ਕਮਰੇ ਦੇ ਦਿੱਤੇ ਦਰਬਾਰ ਸਾਹਿਬ 'ਚ, ਸਿਰਫ ਸੰਤਾਂ ਨੂੰ ਬਦਨਾਮ ਕਰਨ ਲਈ।